ਕੁਛ ਅਰਮਾਨ ਦੇ ਡੈਡੀ ਲਾ ਰਹੇ ਆ, ਹਜੇ ਅਰਮਾਨ ਅੱਜ ਖਾ ਕੇ ਨਹੀਂ ਗਿਆ, ਅਰਮਾਨ ਦੀਆਂ ਵੀ ਲਾ ਕੇ ਰੱਖਣੀਆਂ ਪੈਣਗੀਆਂ ਆਪਾਂ ਨੂੰ। ਤੇ ਹੋਰ ਸਾਰੇ ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ, ਫੁੱਲ ਸਪੋਰਟ ਕਰਿਆ ਕਰੋ। ਫਿਰ ਆਪਾਂ ਕੰਮ ਧੰਦੇ ਹੋਰ ਦਿਖਾਉਂਦੇ ਰਹਾਂਗੇ, ਜਿਵੇਂ ਪੋਚੇ ਵਗੈਰਾ ਜਿਹੜੇ ਲਾਵਾਂਗੇ, ਝਾੜੂ ਝੂੜੂ, ਠੀਕ ਹੈ ਜੀ। ਤੇ ਉੱਧਰ ਦਿਖਾ ਦਿਓ ਆਪਾਂ ਮੱਝਾਂ ਨੂੰ ਪਾਣੀ ਪੂਣੀ ਪਿਆ ਕੇ ਸਾਰਾ ਰੈਡੀ ਕਰਤਾ ਜੀ। ਤੇ ਆਪਾਂ ਚਾਦਰ ਬਦਲਤੀ ਜੀ, ਚਾਦਰ ਆਪਾਂ ਸੈੱਟ ਕਰਤੀ, ਬਦਲਤੀ, ਪੋਚੇ ਵਗੈਰਾ ਆਪਾਂ ਲਾਤੇ, ਆਪਣਾ ਕੰਮ ਹੋ ਗਿਆ ਫਾਈਨਲ। ਰੋਟੀ ਹਜੇ ਆਪਾਂ ਖਾਧੀ ਨਹੀਂ, ਗਿਆਰਾਂ ਦਾ ਟਾਈਮ ਹੋ ਗਿਆ, ਰੋਟੀ ਹਜੇ ਆਪਾਂ ਖਾਣੀ ਹੈ। ਇਹ ਤਾਂ ਬੈਠ ਜਾਂਦੇ ਨੇ ਨਾ, ਬਹੁਤ ਗਾਹ ਪਾ ਦਿੰਦੇ ਅਰਮਾਨ ਵਰਗੇ। ਇਹ ਚਾਦਰ ਆਪਾਂ ਹੱਥੀਂ ਕੱਢੀ ਹੋਈ ਸੀ ਪਹਿਲਾਂ, ਇਸ ਤਰ੍ਹਾਂ ਦੀਆਂ ਬਾਲੇ ਕੱਢਦੇ ਆ ਨਾ ਚਾਦਰਾਂ, ਕਿੰਨਾ ਮੱਥਾ ਮਾਰਦੇ। ਹੁਣ ਤਾਂ ਇਹ ਚੀਜ਼ਾਂ ਖਤਮ ਹੀ ਹੋ ਗਈਆਂ ਹੁਣ ਤਾਂ। ਬਾਕੀ ਉਦੋਂ ਮਾਵਾਂ ਨੂੰ ਇਹ ਹੁੰਦਾ ਵੀ ਸਾਡੇ ਬੱਚੇ ਕੱਢਣ ਕੱਤਣ ਸਿੱਖ ਲੈਣ, ਕਢਾਈਆਂ ਤਾਣੀਆਂ। ਹੁਣ ਇਹ ਚੀਜ਼ਾਂ ਨਹੀਂ ਹੈਗੀਆਂ, ਹੁਣ ਤਾਂ ਪੜ੍ਹਾਈ ਦਾ ਜ਼ਮਾਨਾ ਜੀ। ਹਰੇਕ ਮਾਂ ਪਿਓ ਨੂੰ ਵੀ ਇਹ ਹੁੰਦਾ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕੁਛ ਬਣ ਜੇ। ਉਦੋਂ ਮਾਵਾਂ ਨੂੰ ਨਹੀਂ ਹੁੰਦਾ ਸੀ, ਐਂ ਹੁੰਦਾ ਸੀ ਵੀ ਸਾਡੀਆਂ ਕੁੜੀਆਂ ਕਿਤੇ ਬੇਗਾਨੇ ਘਰੇ ਜਾ ਕੇ ਨਾ ਕੰਮ ਕਰਨ, ਔਖਾ ਹੋ ਜੂ। ਅਤੇ ਮਸ਼ੀਨ ਆਪਾਂ ਧਰੀ ਆ, ਦੇਖਾਂਗੇ ਜੀ ਜੇ ਧਰੀ ਗਈ ਤਾਂ। ਕੱਲ੍ਹ ਤਾਂ ਆਪਾਂ ਪਾਟੇ ਉਧੜੇ ਜਿਹੇ ਸਿਉਂਤੇ ਥੋੜ੍ਹੇ ਥੋੜ੍ਹੇ, ਲੋਰਾਂ ਵਗੈਰਾ ਜਿਹੀਆਂ ਖਰਾਬ ਹੋਈਆਂ ਪਈਆਂ ਸੀ।
ਤੇ ਇਹ ਦੇਖੋ ਆਪਣਾ ਅਚਾਰ ਜੀ, ਅੰਬ ਦਾ ਅਚਾਰ ਪਾਇਆ ਸੀ ਆਪਾਂ ਉਹਦੇ। ਠੀਕ ਹੈ ਜੀ, ਕਲਰ ਸਹੀ ਸਹੀ ਆ ਰਿਹਾ ਤੁਹਾਨੂੰ? ਠੀਕ ਹੈ ਜੀ, ਇਸ ਤਰ੍ਹਾਂ ਦਾ ਬਣ ਗਿਆ ਆਪਣਾ ਅੰਬ ਦਾ ਅਚਾਰ। ਅਰਮਾਨ ਦੇ ਡੈਡੀ ਖਾਂਦੇ ਹੁੰਦੇ ਆ, ਕਹਿੰਦੇ ਬਹੁਤ ਵਧੀਆ ਬਣਿਆ। ਮੈਂ ਤਾਂ ਨਹੀਂ ਖਾਧਾ ਹੈਗਾ ਖੈਰ ਹਜੇ, ਬਾਕੀ ਮੈਂ ਤਾਂ ਬਹੁਤ ਘੱਟ ਖਾਂਦੀ, ਅਰਮਾਨ ਵੀ ਨਹੀਂ ਖਾਂਦਾ ਇੰਨਾ। ਠੀਕ ਹੈ ਜੀ, ਗੋਲੀਆਂ ਆਪਾਂ ਦੇ ਦਿੱਤੀਆਂ ਜੀ। ਠੀਕ ਹੈ ਜੀ, ਖਾ ਲਈਆਂ ਦੋਨਾਂ ਨੇ, ਕੱਟੇ ਨੇ ਵਧੀਆ ਖਾ ਲਈਆਂ, ਕੱਢੀਆਂ ਨਹੀਂ ਹੈਗੀਆਂ। ਤੇ ਇਕੱਲੀ ਝੋਟੀ ਦੀ ਰਹਿ ਗਈ, ਇਹਦੀ ਅੱਜ ਲਿਆਵਾਂਗੇ। ਠੀਕ ਹੈ ਜੀ, ਮੜੱਪਾਂ ਵਾਲੀ ਗੋਲੀ ਦੇਣੀ ਜ਼ਰੂਰੀ ਹੁੰਦੀ ਹੈ। ਤੇ ਹੁਣ ਆਪਾਂ ਰੋਟੀ ਖਾਂਦੇ ਹਾਂ ਜੀ, ਕੰਮ ਆਪਣਾ ਫਤਿਹ ਸਾਰਾ। ਦੇਖੋ ਜੀ ਆਪਣੇ ਫੁੱਲ, ਫੁੱਲਾਂ ਨਾਲ ਮਿਲੋ, ਬਹੁਤ ਦਿਨ ਹੋ ਗਏ ਨਹੀਂ ਦੇਖੇ ਤੁਸੀਂ। ਆਪਣਾ ਸੁੱਕ ਗਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਇੱਕ ਡਾਣੀ ਜੀ।
ਹਾਂਜੀ, ਮੰਮੀ ਕੰਮ ਕਰ ਰਹੇ ਨੇ ਹੁਣ, ਦੇਖ ਸਕਦੇ ਹੋ ਤੁਸੀਂ।
ਮੰਮੀ ਨੇ ਤਾਂ ਕਰਨਾ ਹੀ ਹੈ,
ਇੱਕ ਸਾਥ ਕੰਮ ਕਰ ਰਹੀ ਹੈ।
ਆਪਾਂ ਨੂੰ ਤਾਂ ਮਾੜਾ ਜਿਹਾ ਮੱਛੀ ਬਸ।
ਹਾਂਜੀ, ਦੇਖੋ ਜੀ, ਸੰਨੀ ਪਾ ਰਹੇ ਨੇ ਮੰਮੀ। ਤੇ ਠੀਕ ਹੈ ਜੀ, ਮੰਮੀ ਸੰਨੀ ਪਾ ਰਹੇ ਹੈ। ਤੇ ਠੀਕ ਹੈ ਜੀ, ਇੱਧਰ ਹਵਾ ਚੱਲ ਰਹੀ ਹੈ, ਦੇਖ ਸਕਦੇ ਹੋ।
ਸਵਾ ਦੋ ਵੱਜ ਕੇ ਵੀਹ ਮਿੰਟ ਹੀ ਹੋਏ ਆ।
ਦੋ ਵੱਜ ਕੇ ਵੀਹ ਮਿੰਟ ਹੀ ਹੋਇਆ ਜੀ ਹਲੇ। ਠੀਕ ਹੈ ਜੀ, ਇੱਧਰ ਮੱਝਾਂ ਨੂੰ ਨਵਾਇਆ ਪਿਆ ਹੈ। ਠੀਕ ਹੈ ਜੀ, ਤੇ ਹਵਾ ਵੀ ਪੂਰੀ ਘੈਂਟ ਚੱਲ ਰਹੀ ਹੈ, ਮੀਂਹ ਵਾਲਾ ਮੌਸਮ ਹੋ ਰਿਹਾ, ਦੇਖ ਸਕਦੇ ਹੋ। ਇੱਧਰ ਆਪਣੇ ਬਫੈਲੋ ਖੜੀ ਹੈ।
ਇਹ ਕਟਿੰਗ ਕਰਨਾ ਕਰ ਰਹੇ ਹਾਂ ਜੀ ਆਪਾਂ ਕਛਹਿਰੇ। ਠੀਕ ਹੈ, ਅਰਮਾਨ ਦਾ ਕਛਹਿਰਾ ਇਹ ਤੋਂ ਥੋੜ੍ਹਾ ਜਿਹਾ ਲੰਬਾ ਰੱਖਾਂਗੇ, ਲੰਬਾਈ 'ਚ ਕਹਿੰਦਾ ਉਹ ਵੀ ਜ਼ਿਆਦਾ ਕਰ ਦਿਓ ਇਸ ਲੋਟ। ਤੇ ਅਰਮਾਨ ਦਾ ਕਛਹਿਰਾ ਦੇਖਦੇ ਇਹਨਾਂ 'ਚੋਂ ਕਿਹੜਾ ਕੱਪੜਾ ਬਣਾਉਣਾ, ਤੁਹਾਨੂੰ ਦਿਖਾਵਾਂਗੇ ਬਣਾ ਕੇ ਵੀ। ਇਹ ਆਪਾਂ ਕਟਿੰਗ ਕਰਦੇ ਹਾਂ ਬੈਗ ਪਿਆ ਅਰਮਾਨ ਦਾ ਸਕੂਲੋਂ ਆਏ ਦਾ। ਤੇ ਆਹ ਕੱਪੜਾ ਹੈਗਾ ਬੀਬੀ ਦਾ, ਪਿੰਡ ਵਾਲੀ ਦਾ, ਤੇ ਉਹਦਾ ਕਛਹਿਰੇ ਬਣਾਉਣੇ ਆ, ਤੁਹਾਨੂੰ ਬੀਬੀ ਦੇ ਹੀ ਬਣਾ ਕੇ ਦਿਖਾਵਾਂਗੇ ਜੀ।
ਤੇ ਅਰਮਾਨ ਦੇ ਵੀ ਕਛਹਿਰੇ ਤਿਆਰ ਕਰਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਠੀਕ ਹੈ ਜੀ। ਇਸ ਵਕਤ ਹੁਣ ਅਰਮਾਨ ਹੈ ਨਹੀਂ, ਉੱਧਰ ਗਏ ਹੋਏ ਆ ਤੇ ਮੇਰਾ ਕੈਮਰਾ ਫੜਨ ਵਾਲਾ ਕੋਈ ਹੈ ਨਹੀਂ, ਮੈਂ ਕਟਿੰਗ ਕਰਕੇ ਦਿਖਾ ਪਾਉਂਗੀ।
ਹਾਂਜੀ ਮਿੱਤਰੋ, ਬਾਹਰ ਮੀਂਹ ਪੈਣ ਲੱਗ ਗਿਆ, ਆਹ ਦੇਖੋ। ਤੇ ਇੱਥੇ ਕੱਪੜੇ ਟੰਗੇ ਹੋਏ ਸੀ ਤੇ ਉਧਰ ਮੰਮੀ ਕੱਪੜੇ ਧੋਣ ਮਸ਼ੀਨ ਵੀ, ਵਾਸ਼ਿੰਗ ਮਸ਼ੀਨ ਤੇ ਉਹ ਟਕਿਆ ਤੇ ਮੱਝਾਂ ਨੂੰ ਕੱਟੀ ਨੂੰ ਬਾਹਰ ਕਢਾਤਾ ਤੇ ਕੋਕੋ ਵੀ ਬਾਹਰ ਹੀ ਆਲਰੇਡੀ ਬਾਹਰ ਹੀ ਹੈ। ਤੇ ਇੱਧਰ ਮੰਮੀ ਕੱਪੜੇ ਚੱਕ ਲਿਆਈ ਤੇ ਇੱਧਰ ਮੇਰੀ ਪੱਗ ਦਸ- ਦਸਤਾਰ ਪਈ ਹੈ ਜੀ ਤੇ ਇੱਧਰ ਕੱਪੜੇ ਸੁੱਕਣੇ ਪਈ ਜਾਂਦੀ ਹੈ, ਦੇਖ ਸਕਦੇ ਹੋ ਤੁਸੀਂ ਦੇਸੀ ਤਰੀਕੇ ਨਾਲ।
ਪਿੰਡਾਂ ਦੇ ਵਿੱਚ ਤਾਂ
ਆਹ ਦੇਖੋ, ਇਸ ਹਿਸਾਬ ਨਾਲ ਦੇਖੋ ਉਹ ਮੰਜੇ ਟੰਗ ਦੇਣਗੇ, ਇਸ ਹਿਸਾਬ ਨਾਲ ਇਹ ਮੰਜੇ ਤੇ ਕੱਪ
ਇਹ ਦੇਸੀ ਤਰੀਕੇ ਆ ਪਿੰਡਾਂ ਵਾਲਿਆਂ ਦੇ।
ਹੋਰ
ਇਹ ਜਿਹੜੇ ਸ਼ਹਿਰਾਂ ਵਾਲੇ ਹੁੰਦੇ ਉਹਨਾਂ ਕੋਲ ਤਾਂ ਕੱਪੜੇ ਸੁੱਕਣੇ ਪਾਉਣ ਵਾਲੇ ਹੁੰਦੇ ਆ।
ਆਹ ਦੇਖੋ, ਬਾਅਦ ਚੋਂ ਆਹ ਪੱਖਾ ਚਲਾ ਦੇਣਗੇ ਮੰਮੀ।
ਆਪਣੇ ਕੋਲੇ ਚਲਾਈ ਦੇ ਪੁੱਤ ਪੱਖਾ ਦਾ ਬਸ ਸਮੈਲ ਹੀ ਨਹੀਂ ਆਉਂਦੀ ਕੱਪੜੇ ਨਾਲ ਕੱਪੜੇ। ਇਹ ਦੇਸੀ ਤਰੀਕਾ ਹੀ ਹੁੰਦਾ ਫਿਰ, ਹੋਰ ਕੀ ਕਰੀਏ।
ਆਹ ਦੇਖੋ, ਹੁਣ ਪੱਖਾ ਚੱਲੀ ਜਾਊਗਾ ਸੇ ਸੁੱਕ ਜਾਣਗੇ। ਜੇਕਰ ਤੁਸੀਂ ਵੀ ਤੁਸੀਂ ਵੀ ਇਹ ਤਰੀਕਾ ਵਰਤਦੇ ਹੋ ਤਾਂ ਆਪਾਂ ਨੂੰ ਜ਼ਰੂਰ ਦੱਸਿਓ, ਕੌਣ ਕੌਣ ਐਵੇਂ ਦਾ ਤਰੀਕਾ ਵਰਤਦਾ ਆਪਾਂ ਨੂੰ ਦੱਸਿਓ ਜੀ।
ਸ਼ਹਿਰਾਂ 'ਚ ਤਾਂ ਪੁੱਤ।
ਠੀਕ ਹੈ, ਤੇ ਆਪਣੇ ਬਲੌਗ ਨੂੰ ਪੂਰਾ ਦੇਖਿਆ ਕਰੋ ਜੀ। ਜੇਕਰ ਕੋਈ ਆਪਣੇ ਬਲੌਗ 'ਚ ਗੜਬੜ ਲੱਗਦੀ ਆਪਾਂ ਨੂੰ ਦੱਸਿਆ ਕਰੋ ਜੀ।
ਹਾਂਜੀ, ਫੁੱਲ ਸਪੋਰਟ ਕਰਿਆ ਕਰੋ ਜੀ, ਫੁੱਲ ਸਪੋਰਟ ਕਰਿਆ ਕਰੋ ਜੀ।
ਐਵੇਂ ਕੌਣ ਕੌਣ ਕਰਦਾ ਆਪਾਂ ਨੂੰ ਦੱਸਿਓ। ਤੇ ਇੱਧਰ ਹੁਣ ਮੈਂ ਕੰਮ ਕਰੀ ਸੀ ਇੱਧਰ ਹਿੱਸੇ ਜਾਂ ਸਹੀ। ਚਲੋ ਟੰਗ ਲਓ ਕੱਪੜੇ ਫਿਰ।
ਆਪਾਂ ਬਣਾ ਰਹੇ ਹਾਂ ਜੀ ਕੱਦੂ ਦੀ ਸਬਜ਼ੀ। ਆਪਣਾ ਘਰ ਦਾ ਕੱਦੂ ਬਣਿਆ ਸੀ, ਲਿਆ ਸੀ ਅੱਜ, ਬਣੇ ਸੀ ਤਾਂ ਉਬਾਲਾ ਆ ਗਿਆ ਸੀ ਆਪਣੇ ਮਸਾਲੇ ਨੂੰ ਤੇ ਹੁਣ ਆਪਾਂ ਪਾਤਾ ਕੱਦੂ। ਠੀਕ ਹੈ ਜੀ, ਥੋੜ੍ਹੀ ਜਿਹੀ ਤਰੀ ਰੱਖੀ ਹੈ ਬਣਦੇ ਬਣਦੇ ਨਾ ਸਾਰਾ। ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ ਕੱਦੂ ਦੀ, ਦੁੱਧ ਪਾਤਾ ਆਪਾਂ। ਠੀਕ ਹੈ ਜੀ, ਹੁਣ ਆਪਾਂ ਗੁੰਨਦੇ ਹਾਂ ਆਟਾ। ਰੋਟੀ ਲੱਗਣ ਵੇਲੇ ਫਿਰ ਮਿਲਾਂਗੇ। ਠੀਕ ਹੈ ਜੀ। ਇਹ ਰੱਖੀ ਹੋਈ ਹੈ ਜੀ ਆਪਾਂ ਮੂਹਰੀ। ਇਸ ਲੋਟ ਜੀ ਆਪਣਾ ਲੰਬਾਈ ਰੱਖੀ ਸੀ ਉਨੱਤੀ। ਠੀਕ ਹੈ ਜੀ, ਉਨੱਤੀ ਇੰਚ। ਇਸ ਲੋਟ ਅਠਾਰਾਂ ਇੰਚ ਰੱਖੀ ਸੀ ਚੌੜਾਈ ਤੇ ਉਸ ਤੋਂ ਬਾਅਦ ਆਪਣਾ ਸਿਉਣ ਪਾ ਲਈ ਸੀਗੀ ਜੀ। ਇੱਕ ਆਪਣੇ ਸਟੈਂਡ ਤੇ ਨਾ ਫੋਨ ਨਹੀਂ ਖੜਦਾ ਹੈਗਾ, ਫੋਨ ਡਿੱਗ ਪੈਂਦਾ, ਇਸ ਕਰਕੇ ਆਪਾਂ ਨੂੰ ਔਖਾ ਹੋਇਆ ਪਿਆ ਬਹੁਤ।
ਤੇ ਇਸ ਤਰ੍ਹਾਂ ਆਪਾਂ ਸਿਉਣ ਪਾ ਲਈ ਸੀਗੀ ਤੇ ਹੁਣ ਆਪਾਂ ਮੂਰੀਆਂ ਕਰਦੇ ਹਾਂ। ਜੇ ਕੋਸ਼ਿਸ਼ ਕਰਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ ਆਪਾਂ ਇੱਥੇ ਫੋਨ ਰੱਖ ਕੇ। ਇਧਰਲੇ ਪਾਸੇ ਨੇਫਾ ਰਹਿ ਜੂਗਾ। ਇਹ ਮੇਰੀ ਮੰਮੀ ਦੇ ਕਛਹਿਰੇ ਨੇ ਜੀ, ਤੇ ਇੱਕ ਕਛਹਿਰਾ ਆਪਣਾ ਕੱਟਿਆ ਪਿਆ, ਉਹ ਹਜੇ ਸਿਉਣ ਨਹੀਂ ਲਗਾਈ, ਉਹ ਕਟਿੰਗ ਕਰਕੇ ਧਰੀ ਹੈ।
ਮੁੰਡੇ ਆਵਾਜ਼ ਛੋਟੀ ਕਰ।
ਰਿਹਾ ਜੀ ਹੁਣ ਝੂਟਾ ਲੈਣ। ਪਹਿਲਾਂ ਇਹ ਦੁਕਾਨ ਤੋਂ ਆਇਆ, ਪਹਿਲਾਂ ਤਾਂ ਡਿਊਟੀ ਕਰਕੇ ਆਇਆ, ਹੁਣ ਇਹ ਝੂਟਾ ਲੈਣ ਜਾ ਰਿਹਾ। ਐਸ ਰੋਟੀ ਤੋਰੂਗਾ ਮੋਟਰਸਾਈਕਲ ਅੱਜ। ਸਾਨੂੰ ਨਾ ਸਟੰਟ ਕਰਕੇ ਦਿਖਾਊਗਾ। ਓਕੇ, ਸਾਰੇ ਜਾਣੇ ਤੋਂ ਸਿੱਖਣਾ, ਠੀਕ ਹੈ। ਸਿੱਧੂ ਮੂਸੇਵਾਲਾ ਬਾਈ ਜੀ ਦੀ ਲੱਗੀ ਹੋਈ ਹੈ ਸ਼ਰਟ ਪਾਈ ਹੋਈ ਹੈ, ਲੱਗੀ ਹੋਈ ਹੈ ਸ਼ਰਟ। ਦੇਖੋ ਜੀ, ਸਾਡੇ ਬਾਈ ਦੇ ਦਰਸ਼ਨ ਕਰੋ। ਸਿੱਧੂ ਮੂਸੇਵਾਲਾ, ਮੂਸੇਵਾਲਾ, ਮੂਸੇਵਾਲਾ। ਸਿੱਧਾ ਖੜੀ ਨੂੰ ਲਿਆ। ਦੇਖੋ ਜੀ, ਇੰਨਾ ਹੀ ਬਹੁਤ ਹੈ ਇਹਦੇ ਵਾਸਤੇ। ਜੇ ਹੁਣ ਨਾ ਕਰ ਦਿੰਦੇ ਫਿਰ ਰੁੱਸ ਜਾਣਾ ਸੀ। ਰੁੱਸਾ ਆਕੜ ਕਰਨਾ ਵੀ ਬਾਹਲਾ ਇਹ ਆਕੜ ਕਰਨਾ। ਦੇਖੋ, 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 ਆ ਲੋ, ਝੂਟਾ ਲੈਣ ਜਾਂਦਾ ਰਾਤ ਨੂੰ ਇਹ। ਕਿੱਥੇ ਜਾਂਦਾ ਇਹ? ਕੋਕੋ, ਤੂੰ ਕਿਉਂ ਖੋਰੂ ਪਏ? ਓਏ, ਤੂੰ ਕਿੱਧਰ ਖਾਈ ਜਾਂਦਾ ਮੇਰੇ ਮੂੰਹ ਆ ਚੁੰਨੀ? ਸੱਚ ਮੂੰਹ ਮੈਂ ਕਰਦੀ। ਚੁੰਨੀ ਕਿਉਂ ਖਾਈ ਜਾਂਦਾ ਮੇਰੀ ਭਾਈ ਮੋਟੂ? ਕੈਸੇ ਕਰ ਰਿਹਾ ਮੇਰੀ ਚੁੰਨੀ? ਮੇਰੀ ਚੁੰਨੀ ਖਾਣੇ ਲਾਲੂ, ਤੈਨੂੰ ਉੱਥੇ ਬੰਨ੍ਹਦੀ ਹੁਣ ਤੂੰ ਹੀ ਕੋਲ। ਉਹ ਪਾਤੀਆਂ ਜੀ ਧੂੰਆਂ, ਔਲਾ ਤਾਂ ਆਪਾਂ ਮੱਛਰ ਵਾਲਾ ਬਲਮ। ਤੂੰ ਵੀ ਪਾਤੀ, ਮੈਂ ਨਹੀਂ ਲਾਉਂਦੀ ਹੁੰਦੀ, ਮੈਨੂੰ ਨਾ ਥੋੜਾ ਤਾਰਾਂ ਪਾਉਣਾ ਔਖਾ ਲੱਗਦਾ। ਉਹ ਖੜੀਆਂ ਆਪਣੀਆਂ ਪ੍ਰੀਤੋ ਸ਼ਰੀਤੋ। ਆ ਦੇਖ, ਆ ਬੈਬਕੀ ਫੇਰ ਲੱਗਾ ਚੁੰਨੀ ਖਾਣ। ਚੁੰਨੀ ਖਾਣ ਦਾ ਕੋਈ ਤਰੀਕਾ ਹੈ?